ਨੋਟੀਫਿਕੇਸ਼ਨ ਲਾਗੂ ਕਰੋ। ਪੇ ਸਕੇਲ ਫਿਕਸੇਸ਼ਨ ਲਾਗੂ ਕਰੋ। ਪੇ ਸਕੇਲ ਨੋਟੀਫਿਕੇਸ਼ਨ ਲਾਗੂ ਕਰੋ। ਪੰਜਾਬ ਸਰਕਾਰ ਦੀ ਨੋਟੀਫਿਕੇਸ਼ਨ ਲਾਗੂ ਕਰੋ। ਪੰਜਾਬ ਸਰਕਾਰ ਦੀ ਨੋਟੀਫਿਕੇਸ਼ਨ।
ਮੁਲਾਜ਼ਮ ਏਕਤਾ ਜਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਨਵੇਂ ਪੇ ਸਕੇਲ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!
ਨਵੇਂ ਪੇ ਸਕੇਲ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!
ਸੰਵਿਧਾਨਕ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸੰਵਿਧਾਨ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਮੁਲਾਜ਼ਮ ਏਕਤਾ ਜਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਸੰਵਿਧਾਨਕ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸੰਵਿਧਾਨਕ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਮੁਲਾਜ਼ਮ ਹੱਕਾਂ ਦੇ ਡਾਕੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਲਾਜ਼ਮ ਹੱਕਾਂ ਦੇ ਡਾਕੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਿਪੂ ਦਮਨ ਹੈ ਜੀ। ਮੈਂ ਐਸੋਸੀਏਟ ਪ੍ਰੋਫੈਸਰ ਵਜੋਂ ਕੰਮ ਕਰ ਰਿਹਾ ਤੇ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ 'ਚ।
ਜੋ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਜੀ, ਉਹਦੇ ਮਸਲਾ ਕੀ ਹੈ ਜੀ?
ਇਹ ਪ੍ਰਦਰਸ਼ਨ ਜੀ ਤਕਰੀਬਨ 6 ਮਹੀਨੇ ਤੋਂ ਸਾਡਾ ਚੱਲ ਰਿਹਾ ਤੇ ਦੀਵਾਲੀ ਤੋਂ ਬਾਅਦ ਇੱਕ ਵਾਰ ਨੋਟੀਫਿਕੇਸ਼ਨ ਦਾ ਜਿਹੜਾ ਸਾਡੇ ਕੋਲ ਆਇਆ ਸੀਗਾ ਪ੍ਰੂਫ ਕਿ ਵੀ ਨੋਟੀਫਾਈ ਹੋ ਰਿਹਾ ਸਕੇਲ ਦਾ, ਨਵੇਂ ਪੇ ਸਕੇਲ, ਪਰ ਨਵੇਂ ਪੇ ਸਕੇਲ ਉਸ ਤੋਂ ਬਾਅਦ ਹਾਲੇ ਤੱਕ ਇੰਪਲੀਮੈਂਟ ਨਹੀਂ ਹੋਏ। ਪਹਿਲਾਂ ਇਨੀਸ਼ੀਅਲ ਇੱਕ ਨੋਟੀਫਿਕੇਸ਼ਨ ਆਇਆ ਸੀਗਾ ਫਾਈਨੈਂਸ ਡਿਪਾਰਟਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ। ਉਸ ਤੋਂ ਬਾਅਦ ਦੂਜਾ ਤਕਨੀਕੀ ਸਿੱਖਿਆ ਵਿਭਾਗ ਉਹਨੇ ਵੀ ਨੋਟੀਫਾਈ ਕਰ ਦਿੱਤਾ ਹੈ, ਪਰ ਹਾਲੇ ਤੱਕ ਪੇ ਸਕੇਲ ਲਾਗੂ ਨਹੀਂ ਹੋਏ ਸਾਡੇ ਤੇ। ਤੇ ਸਾਡੀਆਂ ਮੰਗਾਂ ਹੈ ਕਿ ਸਾਡੇ ਪੇ ਸਕੇਲ ਜਲਦੀ ਤੋਂ ਲਾਗੂ ਕੀਤੇ ਜਾਣ। ਉਹੀ ਬਾਰ-ਬਾਰ ਅਸੀਂ ਉਸੇ ਲਈ ਅਸੀਂ ਬੈਠੇ ਹਾਂ ਤੇ ਹੁਣ ਫਿਲਹਾਲ ਕਲਾਸਾਂ ਵੀ ਲੈ ਰਹੇ ਹਾਂ ਅਸੀਂ, ਪਰ ਜਿਹੜੇ ਟੀਚਰਸ ਦੀ ਇਸ ਵੇਲੇ ਕਲਾਸ ਨਹੀਂ ਹੈ, ਉਹ ਧਰਨੇ ਤੇ ਬੈਠੇ ਹੈ। ਬਾਕੀ ਵੀ ਸਾਰੇ ਰੋਸ ਦੇ ਵਿੱਚ ਸ਼ਾਮਲ ਹੈ ਸਾਡੇ।
ਸਰ, ਤੁਹਾਨੂੰ 6-7 ਮਹੀਨੇ ਹੋ ਗਏ ਬੈਠੇ ਨੂੰ, ਜ਼ਿਆਦਾ ਹੀ ਹੋ ਗਏ ਨੇ ਜੀ। ਤੁਹਾਡੀ ਮੰਗਾਂ ਸਰਕਾਰ ਕਿਉਂ ਨਹੀਂ ਮੰਨ ਰਹੀ ਹੈ?
ਇਹ ਸਰਕਾਰ ਵੱਲੋਂ ਡਿਲੇ ਸੀਗਾ ਬਹੁਤ ਜ਼ਿਆਦਾ, ਪਰ ਹੁਣ ਸਰਕਾਰ ਵੱਲੋਂ ਨੋਟੀਫਾਈ ਹੋ ਚੁੱਕਾ ਹੈ। ਹੁਣ ਜਿਹੜੀ ਇੰਪਲੀਮੈਂਟੇਸ਼ਨ ਤੇ ਸਾਡੀ ਪ੍ਰੋਬਲਮ ਆ ਰਹੀ ਕਿ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ, ਲਾਗੂ ਨਹੀਂ ਹੋ ਰਹੇ ਮਤਲਬ।
ਜੇ ਤੁਹਾਡੀ ਮੰਗਾਂ ਨਹੀਂ ਪੂਰੀਆਂ ਤਾਂ ਫਿਰ ਉਹ ਕਿੰਨੇ ਦਿਨ ਚੱਲੂਗਾ ਸੰਘਰਸ਼ ਤੁਹਾਡਾ ਜੀ?
ਸੰਘਰਸ਼ ਉਦੋਂ ਤੱਕ ਚੱਲੇਗਾ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਹੁਣ ਇਸ ਸੰਘਰਸ਼ ਨੂੰ ਅੱਗੇ ਹੋ ਸਕਦਾ ਸਾਨੂੰ ਇੰਟੈਂਸੀਫਾਈ ਵੀ ਕਰਨਾ ਪਏ ਜੇ ਸਾਡਾ ਕੰਮ ਨਹੀਂ ਹੁੰਦਾ।
ਕੀ ਤੁਸੀਂ ਕਾਲਜ ਅੰਦਰ ਹੀ ਬੈਠੇ ਰਹੋਗੇ ਕਿ ਹੋਰ ਜਾ ਕੇ ਪ੍ਰਦਰਸ਼ਨ ਵੀ ਕਦੇ ਕਰੋਗੇ?
ਹਾਂ, ਇਹ ਤਾਂ ਫਿਰ ਸਾਰੇ ਮਿਲ ਕੇ, ਸਾਰੇ ਸਾਥੀ ਮਿਲ ਕੇ ਡਿਸਾਈਡ ਕਰਨਗੇ ਕਿ ਵੀ ਇਹ ਪ੍ਰਦਰਸ਼ਨ ਅੱਗੇ ਲੈ ਕੇ ਜਾਣਾ ਹੈ ਜਾਂ ਇੱਥੇ ਹੀ ਸਾਡਾ, ਹੋ ਸਕਦਾ ਸਾਡੀ ਮੰਗਾਂ ਪੂਰੀਆਂ ਹੋ ਜਾਣ। ਸਾਨੂੰ ਹਰ ਵਾਰ ਐਡਮਿਨਿਸਟ੍ਰੇਸ਼ਨ ਵੱਲੋਂ ਤਾਂ ਅਸ਼ੋਰੈਂਸ ਮਿਲ ਰਹੀ ਹੈ ਕਿ ਤੁਹਾਡਾ ਕੰਮ ਹੋ ਰਿਹਾ ਹੈ, ਪਰ ਕੁਛ ਨਾ ਕੁਛ ਕਿਹਾ ਜਾ ਰਿਹਾ ਕਿ ਵੀ ਡਾਇਰੈਕਟਰ ਟੈਕਨੀਕਲ ਐਜੂਕੇਸ਼ਨ ਵੱਲੋਂ ਜਾਂ ਜਿਹੜਾ ਚੰਡੀਗੜ੍ਹ ਦਫ਼ਤਰ ਹੈ ਉਹਨਾਂ ਵੱਲੋਂ ਡਿਲੇ ਹੈ। ਤੇ ਸਾਨੂੰ ਹਾਲੇ ਕਲੈਰਿਟੀ ਨਹੀਂ ਹੈ ਉਸ ਚੀਜ਼ ਦੀ ਪੂਰੀ ਤਰ੍ਹਾਂ।
ਇਹ ਪ੍ਰਦਰਸ਼ਨ ਕੱਲਾ ਬਠਿੰਡੇ ਹੋ ਰਿਹਾ ਕਿ ਹੋਰ ਕਿਤੇ ਵੀ ਹੋ ਰਿਹਾ ਤੁਹਾਡੇ ਵੱਲੋਂ ਕਾਲਜ?
ਇਹ ਪ੍ਰਦਰਸ਼ਨ ਬਾਕੀ ਥਾਂ ਦਾ ਸਾਨੂੰ ਵੈਸੇ ਨੌਲੇਜ ਨਹੀਂ ਹੈ। I think ਸਾਡੇ ਦਿਨੇਸ਼ ਕੁਮਾਰ ਜੀ ਦੱਸ ਪਾਉਣਗੇ ਇਹਦੇ ਬਾਰੇ ਜ਼ਿਆਦਾ।
ਹਾਂਜੀ ਸਰ, ਕੀ ਨਾਮ ਹੈ?
ਮੇਰਾ professor Dinesh Kumar, computer science department, Maharaja Ranjit Singh Punjab technical university Bathinda ਤੋਂ। ਜਿਵੇਂ ਕਿ ਸਾਡੇ ਪ੍ਰੋਫੈਸਰ ਰਿਪੂ ਦਮਨ ਸਰ ਨੇ ਦੱਸਿਆ, ਉਸੇ ਨੂੰ ਮੈਂ ਥੋੜਾ ਜਿਹਾ ਹੋਰ ਦੱਸਦਾ ਐਕਸਪਲੇਨ ਚ ਪੇ ਕਮਿਸ਼ਨ ਲਾਗੂ ਹੋ ਚੁੱਕਾ ਹੈ। ਪੇ ਨੋਟੀਫਿਕੇਸ਼ਨ ਪੰਜਾਬ ਗਵਰਨਮੈਂਟ ਨੇ 1 ਜਨਵਰੀ 2025 ਨੂੰ ਸਾਰੇ ਟੈਕਨੀਕਲ ਯੂਨੀਵਰਸਿਟੀ ਤੇ ਕਾਲਜ ਵਾਸਤੇ ਲਾਗੂ ਕਰ ਦਿੱਤਾ ਗਿਆ। ਉਹਦੀ ਨੋਟੀਫਿਕੇਸ਼ਨ ਆਏ ਨੂੰ ਡੇਢ ਮਹੀਨੇ ਤੋਂ ਉੱਤੇ ਹੋ ਚੁੱਕਾ ਹੈ। ਪਰ ਜਿਵੇਂ ਕਿ ਆਪਣੀ ਯੂਨੀਵਰਸਿਟੀ ਅਦਾਰਿਆਂ ਨੇ ਤੇ ਡਾਇਰੈਕਟਰ ਟੈਕਨੀਕਲ ਬੋਰਡ ਚੰਡੀਗੜ੍ਹ, ਉਹਨਾਂ ਨੇ ਕੁਛ ਨਾ ਕੁਛ ਆਪਸ ਦੇ ਵਿੱਚ ਕੋਈ ਸਾਨੂੰ ਉਲਝਾ ਪਾਇਆ ਹੋਇਆ ਹੈ ਕਿ ਵੀ ਕਿਸੇ ਦਾ ਕੋਈ ਕੇਸ ਹੈ, ਕਿਸੇ ਦਾ ਕੋਈ ਕੇਸ ਹੈ, ਅੱਡ ਅੱਡ ਕੇਸ ਬਣਾਤੇ, ਜਦ ਕਿ ਇਹ ਪੇ ਸਕੇਲ ਦੀ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਸਾਨੂੰ ਅਸੀਂ ਆਪਣੀ ਕਹਿੰਦੇ ਕਿ ਵੀ ਇੱਕ ਐਫੀਡੇਵਿਟ ਵੀ ਦੇ ਚੁੱਕੇ ਹਾਂ 50 ਰੁਪਏ ਦੇ ਸਟਾਂਪ ਤੇ ਕਿ ਵੀ ਜਿਹੜੀ ਵੀ ਸਾਡੀ ਆਪਦੀ ਸ਼ਿਓਰਟੀ ਹੈ, ਆਪਦੀ ਰਿਸਪੌਂਸਿਬਿਲਟੀ ਹੈ, ਉਹ ਪੇ ਸਕੇਲ ਲਾਏ ਜਾਣ ਤੇ ਸਾਰਾ ਕੁਝ ਅਸੀਂ ਫਾਰਮੈਲਿਟੀਆਂ ਪੂਰੀਆਂ ਕਰ ਚੁੱਕੇ ਹਾਂ। ਪਰ ਜਿਹੜੀ ਅਥਾਰਟੀ ਹੈ, ਯੂਨੀਵਰਸਿਟੀ ਅਥਾਰਟੀ, ਡਾਇਰੈਕਟਰ ਅਥਾਰਟੀ, ਇਹਨਾਂ ਨੇ ਹਜੇ ਸਾਨੂੰ ਸਹੀ ਰਸਤੇ ਨਹੀਂ ਪਾਇਆ। ਅਸੀਂ ਮਜਬੂਰ ਹੋ ਕੇ ਇੱਥੇ ਦੁਬਾਰੇ, ਸਾਨੂੰ ਇੱਕ ਉਮੀਦ ਹੈ ਕਿ ਵੀ ਇਹ ਪੇ ਸਕੇਲ ਲੱਗ ਜਾਣਗੇ, ਪਰ ਇਹ ਲੱਗ ਨਹੀਂ ਰਹੇ। ਸਾਨੂੰ ਇਹ ਲੱਗਦਾ ਪਿਆ ਕਿ ਵੀ ਸਾਡੇ ਨਾਲ ਮਜ਼ਾਕ ਕੀਤਾ ਯਾਰ, ਸਾਡੇ ਮੁਲਾਜ਼ਮ ਫੈਕਲਟੀ ਨਾਲ, ਸਪੈਸ਼ਲ ਫੈਕਲਟੀ ਨਾਲ, ਕਿਉਂਕਿ ਉਹ ਚੀਜ਼ ਨਾਨ ਟੀਚਿੰਗ ਨੂੰ ਲਾਗੂ ਕਰ ਦਿੱਤੀ ਗਈ ਹੈ ਤੇ ਟੀਚਿੰਗ ਨੂੰ ਪਤਾ ਨਹੀਂ ਕਿਸੇ ਕਹਿੰਦੇ ਕਿ ਵੀ ਇੱਕ ਝੋਲ ਚ ਪਾਇਆ ਹੋਇਆ ਉਹ ਚੀਜ਼ ਆ ਤੇ ਸਾਨੂੰ ਕਲੈਰਿਟੀ ਕੁਝ ਨਹੀਂ ਹੈ। ਸਾਡੀ ਪੇ ਸਕੇਲ ਸਾਨੂੰ ਕਿਹਾ ਗਿਆ ਕਿ ਨਵੰਬਰ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਨਵੰਬਰ 2024 ਤੋਂ ਲਾਗੂ ਸੀ, ਬਟ ਸਾਡੀ ਜਨਵਰੀ ਦੀ ਵੀ ਅਨਰਿਵਾਈਜ਼ ਪੇ ਆਈ ਆ ਤੇ ਫਰਵਰੀ ਦੀ ਇਹ ਕੋਸ਼ਿਸ਼ ਕਰਦੇ ਪਏ ਆ ਕਿ ਵੀ ਇਹ ਅਨਰਿਵਾਈਜ਼ ਦਈਏ। ਸਾਨੂੰ ਇਹਦਾ ਕੋਈ ਰੀਜ਼ਨ ਨਹੀਂ ਪਤਾ ਲੱਗਦਾ ਪਿਆ। ਸਾਡੇ ਵੱਲੋਂ ਸਾਰਾ ਕਿ ਸਾਰੀ ਫਾਰਮੈਲਿਟੀਆਂ ਫੈਕਲਟੀ ਵੱਲੋਂ ਪੂਰੀਆਂ ਕੀਤੀਆਂ ਗਈਆਂ। ਇਹ ਸਿਰਫ ਘਾਟ ਅਥਾਰਟੀ ਤੇ ਡਾਇਰੈਕਟਰ ਟੈਕਨੀਕਲ ਬੋਰਡ ਦੀ ਆ ਸਾਡੇ। ਠੀਕ।